ਇਸ ਵੀਡੀਓ ਦੇ ਵਿੱਚ ਦੋ ਨੌਜਵਾਨ ਲੋਈਆਂ ਦੀ ਬੁੱਕਲ ਮਾਰ ਕੇ ਤੇ ਮੂੰਹ ਲੁਕੋਈ ਇੱਕ ਅਜਿਹਾ ਕੰਮ ਕਰਨ ਦੀ ਤਿਆਰੀ ਦੇ ਵਿੱਚ ਨੇ, ਜਿਸ ਨੂੰ ਦੇਖ ਇੱਕ ਵਾਰ ਤਾਂ ਤੁਸੀਂ ਵੀ ਦੰਗ ਰਹਿ ਜਾਓਗੇ। ਹੁਣ ਦੇਖੋ, ਇੱਕ ਨੌਜਵਾਨ ਮੋਟਰਸਾਈਕਲ ਤੇ ਬੈਠਾ ਹੋਇਆ ਤੇ ਦੂਜਾ ਘਰ ਦੇ ਅੰਦਰ ਦਾਖਲ ਹੋ ਚੁੱਕਿਆ। ਅੱਗੇ ਦੇਖੋ ਕਿਵੇਂ ਮਿੰਟਾਂ ਸਕਿੰਟਾਂ ਦੇ ਵਿੱਚ ਘਰ ਦੀ ਇੱਕ ਕੀਮਤੀ ਵਸਤੂ ਚੁੱਕ ਕੇ ਭੱਜਣ ਵਾਲੇ ਨੇ, ਜਿਨ੍ਹਾਂ ਦੀ ਵੀਡੀਓ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਜੇਕਰ ਇਹ ਵੀਡੀਓ ਨਾ ਬਣਦੀ ਤਾਂ ਸ਼ਾਇਦ ਕਿਸੇ ਨੂੰ ਵੀ ਯਕੀਨ ਤੱਕ ਨਹੀਂ ਸੀ ਹੋਣਾ। ਇਹ ਤਸਵੀਰਾਂ ਬਠਿੰਡਾ ਦੇ ਧੋਬੀਆਣਾ ਰੋਡ ਗਲੀ ਨੰਬਰ 2 ਦੀਆਂ ਨੇ, ਜਿੱਥੇ ਦਿਨ ਦਿਹਾੜੇ ਇਹਨਾਂ ਨੌਜਵਾਨਾਂ ਨੇ ਘਰ ਚੋਂ ਅੱਖ ਦੇ ਝਪਕੇ ਨਾਲ ਵਾਸ਼ਿੰਗ ਮਸ਼ੀਨ ਲੈ ਕੇ ਫਰਾਰ ਹੋ ਗਏ। ਹੁਣ ਸਵਾਲ ਇਹ ਹੈ ਕਿ ਇਹਨਾਂ ਨੌਜਵਾਨਾਂ ਦੇ ਹੌਸਲੇ ਇੰਨੇ ਬੁਲੰਦ ਕਿਵੇਂ ਹੋਏ? ਇਸ ਦੇ ਪਿੱਛੇ ਸਾਡੀ ਸਰਕਾਰ ਅਤੇ ਨਿਕੰਮੇ ਪੁਲਿਸ ਪ੍ਰਸ਼ਾਸਨ ਦੀ ਨਾਕਾਮੀ ਹੈ। ਬੇਸ਼ੱਕ ਪੁਲਿਸ ਪ੍ਰਸ਼ਾਸਨ ਵੱਡੇ ਵੱਡੇ ਦਾਅਵੇ ਕਰਦਾ ਸੁਰੱਖਿਆ ਨੂੰ ਲੈ ਕੇ, ਪਰ ਸੱਚਾਈ ਤਾਂ ਇਹ ਹੈ ਕਿ ਹੁਣ ਪੰਜਾਬ ਦੇ ਵਿੱਚ ਗੁੰਡਾ ਰਾਜ ਅਤੇ ਲੁੱਟ ਤੰਤਰ ਦਾ ਰਾਜ ਹੋਇਆ ਏ। ਸੋ ਅਸੀਂ ਤੁਹਾਨੂੰ ਵੀ ਅਲਰਟ ਕਰਦੇ ਹਾਂ ਕਿ ਤੁਸੀਂ ਆਪਣੇ ਘਰਾਂ ਦੇ ਦਰਵਾਜ਼ੇ ਲਗਾ ਕੇ ਰੱਖੋ, ਕਿਤੇ ਤੁਹਾਡੇ ਘਰ ਐਵੇਂ ਨਾ ਹੋ ਜਾਵੇ। ਬਾਅਦ ਵਿੱਚ ਤਾਂ ਪੁਲਿਸ ਦੀ ਜਾਂਚ ਚੱਲਦੀ ਰਹਿੰਦੀ ਹੈ, ਜਦ ਨੂੰ ਚੋਰ ਵਾਰਦਾਤ ਕਰਕੇ ਭੱਜ ਜਾਂਦੇ ਨੇ। ਇਸ ਵੀਡੀਓ ਦੇ ਵਿੱਚ ਦੋ ਨੌਜਵਾਨ ਲੋਈਆਂ ਦੀ ਬੁੱਕਲ ਮਾਰ ਕੇ ਤੇ ਮੂੰਹ ਲੁਕੋਈ ਇੱਕ ਅਜਿਹਾ ਕੰਮ ਕਰਨ ਦੀ ਤਿਆਰੀ ਦੇ ਵਿੱਚ ਨੇ, ਜਿਸ ਨੂੰ ਦੇਖ ਇੱਕ ਵਾਰ ਤਾਂ ਤੁਸੀਂ ਵੀ ਦੰਗ ਰਹਿ ਜਾਓਗੇ। ਹੁਣ ਦੇਖੋ, ਇੱਕ ਨੌਜਵਾਨ ਮੋਟਰਸਾਈਕਲ ਤੇ ਬੈਠਾ ਹੋਇਆ ਤੇ ਦੂਜਾ ਘਰ ਦੇ ਅੰਦਰ ਦਾਖਲ ਹੋ ਚੁੱਕਿਆ। ਅੱਗੇ ਦੇਖੋ ਕਿਵੇਂ ਮਿੰਟਾਂ ਸਕਿੰਟਾਂ ਦੇ ਵਿੱਚ ਘਰ ਦੀ ਇੱਕ ਕੀਮਤੀ ਵਸਤੂ ਚੁੱਕ ਕੇ ਭੱਜਣ ਵਾਲੇ ਨੇ, ਜਿਨ੍ਹਾਂ ਦੀ ਵੀਡੀਓ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਜੇਕਰ ਇਹ ਵੀਡੀਓ ਨਾ ਬਣਦੀ ਤਾਂ ਸ਼ਾਇਦ ਕਿਸੇ ਨੂੰ ਵੀ ਯਕੀਨ ਤੱਕ ਨਹੀਂ ਸੀ ਹੋਣਾ। ਇਹ ਤਸਵੀਰਾਂ ਬਠਿੰਡਾ ਦੇ ਧੋਬੀਆਣਾ ਰੋਡ ਗਲੀ ਨੰਬਰ 2 ਦੀਆਂ ਨੇ, ਜਿੱਥੇ ਦਿਨ ਦਿਹਾੜੇ ਇਹਨਾਂ ਨੌਜਵਾਨਾਂ ਨੇ ਘਰ ਚੋਂ ਅੱਖ ਦੇ ਝਪਕੇ ਨਾਲ ਵਾਸ਼ਿੰਗ ਮਸ਼ੀਨ ਲੈ ਕੇ ਫਰਾਰ ਹੋ ਗਏ। ਹੁਣ ਸਵਾਲ ਇਹ ਹੈ ਕਿ ਇਹਨਾਂ ਨੌਜਵਾਨਾਂ ਦੇ ਹੌਸਲੇ ਇੰਨੇ ਬੁਲੰਦ ਕਿਵੇਂ ਹੋਏ? ਇਸ ਦੇ ਪਿੱਛੇ ਸਾਡੀ ਸਰਕਾਰ ਅਤੇ ਨਿਕੰਮੇ ਪੁਲਿਸ ਪ੍ਰਸ਼ਾਸਨ ਦੀ ਨਾਕਾਮੀ ਹੈ।
ਬੇਸ਼ੱਕ ਪੁਲਿਸ ਪ੍ਰਸ਼ਾਸਨ ਵੱਡੇ ਵੱਡੇ ਦਾਅਵੇ ਕਰਦਾ ਸੁਰੱਖਿਆ ਨੂੰ ਲੈ ਕੇ, ਪਰ ਸੱਚਾਈ ਤਾਂ ਇਹ ਹੈ ਕਿ ਹੁਣ ਪੰਜਾਬ ਦੇ ਵਿੱਚ ਗੁੰਡਾ ਰਾਜ ਅਤੇ ਲੁੱਟ ਤੰਤਰ ਦਾ ਰਾਜ ਹੋਇਆ ਏ। ਸੋ ਅਸੀਂ ਤੁਹਾਨੂੰ ਵੀ ਅਲਰਟ ਕਰਦੇ ਹਾਂ ਕਿ ਤੁਸੀਂ ਆਪਣੇ ਘਰਾਂ ਦੇ ਦਰਵਾਜ਼ੇ ਲਗਾ ਕੇ ਰੱਖੋ, ਕਿਤੇ ਤੁਹਾਡੇ ਘਰ ਐਵੇਂ ਨਾ ਹੋ ਜਾਵੇ। ਬਾਅਦ ਵਿੱਚ ਤਾਂ ਪੁਲਿਸ ਦੀ ਜਾਂਚ ਚੱਲਦੀ ਰਹਿੰਦੀ ਹੈ, ਜਦ ਨੂੰ ਚੋਰ ਵਾਰਦਾਤ ਕਰਕੇ ਭੱਜ ਜਾਂਦੇ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।